ਕੀ ਨਾਂ ਬਾਈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ।
ਕਿਹੜਾ ਪਿੰਡ ਹੈ?
ਠੱਟਾ।
ਤੇ ਆਹ ਕੀ ਗੱਲ ਹੋਈ ਹੈ ਜਿਹੜਾ ਸਮਾਨ ਸਾਰਾ ਸੜਿਆ ਪਿਆ ਹੈ?
ਇੱਥੇ ਨਾ ਕੋਈ ਚਿਰਾਗਾਂ ਦੀ ਰੋਸ਼ਨੀ ਦੇ ਨਾਲ ਹੀ ਚਿਰਾਗਾਂ ਨੂੰ ਅੱਗ ਲੱਗ ਕਰਨੀ ਤੇ ਸਾਰੇ ਜੋ ਬੈੱਡ ਆ, ਜੋ ਚਾਦਰਾਂ ਹੈ ਤੇ ਜੋ ਸਾਰਾ ਹੀ ਅੰਦਰ ਸਮਾਨ ਸੀਗਾ ਬਾਬੇ ਦਾ ਸੜ ਗਿਆ, ਸਾਰਾ ਹੀ ਸੁਆਹ ਹੋ ਗਿਆ।
ਇਹ ਕਿਹੜੇ ਪੀਰਾਂ ਦੀ ਜਗ੍ਹਾ ਸੀ ਇਹ?
ਇਹ ਬਾਬੇ ਭੋਲੇ ਸ਼ਾਹ ਦੀ ਜਗ੍ਹਾ ਹੈ। ਇਹ ਬੜੇ ਚਿਰ ਦੀ ਪੁਰਾਣੀ ਜਗ੍ਹਾ ਜਗ੍ਹਾ ਹੈ ਤੇ ਇਹਦੀ ਸਾਰੇ ਹੀ ਲਾਗੇ ਬੰਨੇ ਜਿੰਨੀ ਸੰਗਤ ਹੀ ਸਹਿਯੋਗ ਦਿੰਦੀ, ਸਾਰੇ ਇੱਥੇ ਸੇਵਾ ਕਰਦੇ ਹਨ ਕੇ। ਤੇ ਹੁਣ ਜਿੰਨਾ ਵੀ ਸਮਾਨ ਸੀ ਸਾਰਾ ਹੀ ਇੱਥੇ ਸਾਰਾ ਸੜ ਕੇ ਸੁਆਹ ਹੋ ਗਿਆ। ਜੋ ਬੈੱਡ ਸੀਗਾ ਬਾਬੇ ਦਾ, ਜੋ ਚਿਰਾਗਾਂ ਦੀ ਜਗ੍ਹਾ ਸੀ, ਸਾਰੀ ਉੱਥੇ ਬਿਲਕੁਲ ਹੀ ਸਾਰੀ ਸੁਆਹ ਹੋ ਗਈ ਆ।
ਤੇ ਇਹ ਤੇ ਮੇਲਾ ਵੀ ਸੀ ਨਾ ਇੱਕ ਦੋ ਦਿਨਾਂ ਦਾ ਹੀ?
ਇੱਥੇ ਕੱਲ੍ਹ ਨੂੰ ਵੀਰਵਾਰ ਆਪਣਾ ਪੂੜਿਆਂ ਦਾ ਲੰਗਰ ਲਾਇਆ ਜਾਣਾ ਸੀ ਤੇ ਪੰਦਰਾਂ ਭਾਦਰੋਂ ਨੂੰ ਇੱਥੇ ਮੇਲਾ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ।
ਤੇ ਹੁਣ ਕੀ ਮੰਗ ਕਰਦੇ, ਕੀ ਅਪੀਲ?
ਹੁਣ ਇਹਨਾਂ ਨੇ ਵੀ ਸੰਗਤਾਂ ਸਹਿਯੋਗ ਦੇਣ ਤੇ ਆਪਾਂ ਇਹਦੀ ਦਰਬਾਰ ਦੀ ਮੁਰੰਮਤੀ ਕਰੀਏ ਫਿਰ ਦੁਬਾਰਾ ਤੋਂ, ਤੇ ਮਹਾਰਾਜ ਦਾ ਸਹਿਯੋਗ ਦੇ ਕੇ ਤੇ ਆਪਾਂ ਇੱਥੇ ਖੁਸ਼ੀਆਂ ਵਧਾਈਏ ਫਿਰ।
ਤੇ ਜੇ ਕਿਸੇ ਸੰਗਤ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੈ ਤਾਂ ਨੰਬਰ ਕਿੰਨਾ ਹੈ?
ਅਠਾਨਵੇਂ ਇੱਕ ਚੁਰੰਜਾ ਛਿਆਨਵੇਂ ਸੱਤ ਇਕਤਾਲੀ।
ਹਾਂ ਬਾਈ ਤੁਹਾਡਾ?
ਸੁਖਪਾਲ ਸਿੰਘ ਜੀ।
ਕਿਹੜਾ ਪਿੰਡ ਹੈ?
ਠੱਠਾ ਜੀ।
ਤੇ ਕਿਹੜੇ ਪੀਰਾਂ ਦੀ ਜਗ੍ਹਾ ਜਿੱਥੇ ਅੱਗ ਲੱਗੀ ਹੈ ਜੀ?
ਇਹ ਜੀ ਧੰਨ ਧੰਨ ਪੀਰ ਬਾਬਾ ਭੋਲੇ ਸ਼ਾਹ ਜੀ ਦੀ।
ਤੇ ਗੱਲ ਕੀ ਹੋਈ, ਕਿਸ ਤਰ੍ਹਾਂ ਲੱਗੀ ਅੱਗ?
ਗੱਲ ਜੀ, ਇਹ ਚਿਰਾਗਾਂ ਤੋਂ ਆਪਣੇ ਰੋਸ਼ਨੀ ਦੇ ਨਾਲ ਹੀ ਅੱਗ ਲੱਗ ਗਈ ਹੈ ਜੀ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਤੇ ਕਿੰਨਾ ਕੁ ਸਮਾਨ ਸੀਗਾ ਜਿਹੜਾ ਇਹ ਸੜਿਆ ਵਾ ਜੀ?
ਇਹ ਜੀ ਬਾਪੂ ਜੀ ਦੇ ਬੈੱਡ ਹੀ, ਉਹ ਚਾਦਰਾਂ ਸੀ, ਮਹਾਰਾਜ ਦੇ ਸਰੂਪ ਹੀ ਨਾਲ, ਤੇ ਕਾਫੀ ਨੁਕਸਾਨ ਹੋ ਗਿਆ ਜੀ।
ਹਾਂਜੀ। ਅੱਛਾ, ਤੇ ਇਹ ਕਿੱਦਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਅੱਗ ਲੱਗੀ ਹੈ?
ਇਹ ਜੀ ਸਵੇਰੇ ਸਵੇਰੇ ਦਰਸ਼ਨ ਮੇਲਾ ਕਰਨ ਆਏ ਆ ਗੁਰੂ ਸਾਹਿਬਾਂ ਦੇ, ਵੇਖਿਆ ਤੇ ਆਉਂਦਿਆਂ ਨੂੰ ਸਭ ਕੁਝ ਸੜ ਕੇ ਸੁਆਹ ਹੋਇਆ ਪਿਆ ਜੀ।
ਤੇ ਕੀ ਹੁਣ ਅਪੀਲ ਕਰਦੇ ਸੰਗਤਾਂ ਨੂੰ?
ਅਸੀਂ ਸੰਗਤ ਨੂੰ ਇਹੋ ਕਹਿੰਦੇ ਹਾਂ ਵੀ ਮਹਾਰਾਜ ਦੇ ਇਸ ਤਰ੍ਹਾਂ ਹੀ ਖੁਸ਼ੀਆਂ ਵੱਧਦੀਆਂ ਰਹਿਣ ਤੇ ਨਾਲ ਹੀ ਸਾਡਾ ਸਹਿਯੋਗ ਇਸ ਤਰ੍ਹਾਂ ਦਿਓ, ਇਸੇ ਤਰ੍ਹਾਂ ਹੀ ਸੇਵਾ ਅਗਾਂਹ ਵਧਾਈਏ ਆਪਾਂ।
ਕਿੰਨਾ ਮੋਬਾਈਲ ਨੰਬਰ ਕਿੰਨਾ?
ਛਿਆਨਵੇਂ ਪੰਜ ਛੱਤੀ ਇਕਹੱਤਰ ਛੇ ਅੜਤਾਲੀ, ਛਿਆਨਵੇਂ ਪੰਜ ਛੱਤੀ ਇਕਹੱਤਰ ਛੇ ਅੜਤਾਲੀ।
ਫੇਰ ਦੁਬਾਰਾ। ਨਾ ਬਾਈ ਤੁਹਾਡਾ?
ਅਮਰੀਕ ਸਿੰਘ ਜੀ।
ਕਿਹੜਾ ਪਿੰਡ?
ਠੱਟਾ ਜੀ।
ਤੇ ਕੀ ਗੱਲ ਹੋਈ ਹੈ, ਕਿਸ ਤਰ੍ਹਾਂ ਲੱਗੀ ਪੈ- ਅੰਦਰ ਅੱਗ ਹੈ ਪੀਰਾਂ ਦੀ ਜਗ੍ਹਾ ਤੇ?
ਇਹ ਬਾਬਾ ਜੀ ਚਿਰਾਗਾਂ ਤੋਂ ਹੀ ਆ, ਚਿਰਾਗਾਂ ਦੀ ਰੋਸ਼ਨੀ ਨਾਲ ਹੀ ਪਤਾ ਨਹੀਂ ਕੀ ਵਾਧਾ ਘਾਟਾ ਹੋ ਗਿਆ, ਇਸੇ ਕਰਕੇ ਅੱਗ ਲੱਗ ਗਈ। ਜੋ ਸਮਾਨ ਹੀ ਸਾਰਾ ਮਹਾਰਾਜ ਦੇ ਅੰਦਰ ਜੋ ਵੀ ਚੀਜ਼ ਪਈ ਸੀ ਸਭ ਸੜ ਕੇ ਸੁਆਹ ਹੋ ਗਈ ਆ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਤਕਰੀਬਨ?
ਤਕਰੀਬਨ ਇਸ ਤਰ੍ਹਾਂ ਤਾਂ ਕੋਈ ਅੰਦਾਜ਼ਾ ਨਹੀਂ, ਇਨਵੇਟਰ ਵੀ ਸੀ, ਸਾਰਾ ਕੁਛ ਹੀ।
ਅੱਛਾ।
ਹਾਂਜੀ।
ਤੇ ਕੀ ਹੁਣ ਮੰਗ ਕਰਦੇ ਸੰਗਤਾਂ ਨੂੰ, ਕੀ ਚਾਹੁੰਦੇ?
ਮੰਗ ਇਹੋ ਕਰਦੇ ਆ ਵੀ ਸੰਗਤਾਂ ਸਹਿਯੋਗ ਦੇਣ, ਆਪਾਂ ਉਸੇ ਤਰ੍ਹਾਂ ਧੂਮ ਧਾਮ ਨਾਲ ਬਾਪੂ ਦਾ ਦਰਬਾਰ ਸਜਾਈਏ। ਆਪਾਂ ਇਹ ਮੰਗ ਕਰਦੇ ਹਾਂ।
ਕਿੰਨਾ ਮੋਬਾਈਲ ਨੰਬਰ ਕਿੰਨਾ ਹੈ?
ਅਠਾਨਵੇਂ ਸੱਤ ਇਕਿਆਸੀ ਸੱਠ ਸੱਤ ਬਾਨਵੇਂ।